ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ। ਚਾਰ ਦਿਨ ਦੀ ਸੇਲ, ਚਾਰ ਦਿਨ ਦੀ ਸੇਲ, ਪੰਦਰਾਂ ਜੂਨ ਤੱਕ ਆ ਜਾਓ। Matu Shree Dastar Qadian, ਪੰਜ ਮੀਟਰ ਸੂਟ ਲੈ ਜਾਓ ਸੌ ਰੁਪਏ ਦਾ ਇੱਕ।
ਕਰੇਬ ਦਾ ਸੂਟ ਹੈ, ਆ ਚੱਕੋ ਦੋ ਸੌ ਰੁਪਏ ਜੇ। ਉਹ ਡਿਜ਼ਾਈਨ ਚੈੱਕ ਕਰ ਲਓ, ਦੋ ਸੌ ਰੁਪਏ ਦਾ ਸੂਟ ਹੈ,
ਆਹ ਦੇਖੋ ਜੀ, ਬਾਜ਼ਾਰਾਂ 'ਚ ਜਾਓਗੇ ਕੋਈ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਸਾਡੇ ਕੋਲ ਆ ਜਾਓ ਅੱਠ ਅੱਠ ਸੌ ਵਾਲੇ ਸੂਟ ਵੀ ਲੈ ਜਾਓ ਢਾਈ ਢਾਈ ਸੌ। ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ, ਬਾਜ਼ਾਰ 'ਚ ਸੱਤ ਸੌ ਰੁਪਏ ਦਾ ਸੂਟ ਸੱਤ ਸੌ ਦੇ ਕਰਤੇ ਦੋ, ਲੈ ਜਾਓ ਸਾਢੇ ਤਿੰਨ ਸੌ 'ਚ। ਦੇਖੋ ਜੀ, ਸਾਡੇ ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਵੀ ਕਰਤੇ ਫਾਇਦੇ।
ਸੌ ਰੁਪਏ ਦਾ।
ਉਹ ਬਾਜ਼ਾਰ 'ਚ ਜਿਹੜਾ ਲੈਂਦੇ ਹੋ ਗੀਜ਼ਾ ਕਾਟਨ ਦਾ ਪੰਦਰਾਂ ਸੌ ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ ਸੱਤ ਸੌ ਦੇ ਦੋ ਦਵਾਂਗੇ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ। ਆ ਇੱਕ ਵਾਰੀ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ ਚਾਰੇ ਪਾਸੇ, ਕਿੰਨਾ ਵੱਡਾ ਇਕੱਠ। ਉਹ ਲੋਕ ਦੂਰੋਂ ਦੂਰੋਂ ਆ ਗਏ ਆ, ਕਾਦੀਆਂ ਦੇ ਬਾਜ਼ਾਰ ਜਾਮ ਹੋ ਗਏ ਆ। ਲੋਕਾਂ ਨੇ ਬਟਾਲਾ ਜਾਣਾ ਬੰਦ ਕਰਤਾ, ਉਹ ਲੋਕਾਂ ਨੇ ਭੋਗਪੁਰ, ਟਾਂਡਾ, ਜਲੰਧਰ, ਮੁਕੇਰੀਆਂ, ਦਸੂਹਾ, ਅੰਮ੍ਰਿਤਸਰ ਜਾਣਾ ਬੰਦ ਕਰਤਾ। ਲੋਕੀ ਕਹਿੰਦੇ ਵੀ ਸਾਡੀ ਤਸੱਲੀ ਕਾਦੀਆਂ 'ਚ ਹੋ ਰਹੀ ਆ। ਦੇਖੋ ਕਿੱਡਾ ਵੱਡਾ ਰਸ਼ ਆ।
ਬਾ ਕਮਾਲ ਸੂਟ, ਢਾਈ ਢਾਈ ਦਾ ਸੂਟ ਬਾਜ਼ਾਰ 'ਚ ਆ ਥਾਪੀ ਠੋਕ ਕੇ ਚੈਲੰਜ ਕਰਕੇ ਕਹਿੰਦਾ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਅੰਕਲ ਓਮ ਕਾਦੀਆਂ ਸਾਢੇ ਸੱਤ ਸੌ ਦਾ, ਪੰਦਰਾਂ ਸੌ ਦੇ ਦੋ ਦਿੰਦਾ।
ਆਹ ਦੇਖੋ ਮਾਡਰਨ ਵਾਲੀਆਂ ਚੀਜ਼ਾਂ, ਟੌਪ ਟੌਪ ਦੇ ਗਹਿਣੇ। ਮੈਂ ਕਿਹਾ ਭੁੱਖ ਲੈਂਦੀ ਭੁੱਖ ਸੂਟ ਦੇਖ ਕੇ। ਆਹ ਦੁਪੱਟਿਆਂ ਦੇ ਨਾਲ ਰੇਟ ਪਤਾ ਕਰ ਲਿਓ, ਪੱਚੀ ਸੌ ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਿਰਫ ਇੱਕ ਹਜ਼ਾਰ। ਦੇਖੋ ਜੀ, ਦੂਰਬੀਨਾਂ ਲਾ ਲਾ ਕੇ ਘੁੰਮ ਲਓ, ਨਿਗਾਹ ਦੀਆਂ ਐਨਕਾਂ ਲਾ ਲਾ ਘੁੰਮ ਲਓ, ਤਿੰਨ ਹਜ਼ਾਰ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਅਸੀਂ ਠੋਕ ਕੇ ਗਰੰਟੀ ਲੈਂਦੇ ਆ, ਤਿੰਨ ਹਜ਼ਾਰ ਵਾਲਾ ਸੂਟ ਇੱਕ ਹਜ਼ਾਰ ਚ ਦਵਾਂਗੇ।
ਗ੍ਰੀਨ ਕਲਰ ਦਾ ਸੂਟ ਹੈ, ਨਾਲ ਵਰਕ ਕੱਪੜੇ ਤੇ ਹੈ, ਕਢਾਈ ਵੀ ਜ਼ਬਰਦਸਤ ਹੈ, ਦੁਪੱਟਾ ਸ਼ਾਨਦਾਰ ਹੈ। ਰੇਟ ਪੰਜ ਹਜ਼ਾਰ, ਅਸੀਂ ਦੇਣਾ ਪੱਚੀ ਸੌ ਦਾ, ਠੋਕ ਕੇ ਦੇਣਾ।
ਹਰ ਇੱਕ ਚੀਜ਼ ਟੌਪ ਟੌਪ ਦੀ ਚਿਣ ਚਿਣ ਕੇ ਲਾਤੇ ਆ। ਵੈਰਾਈਟੀਆਂ ਦੇਖੋ, ਉਹ ਦੁਕਾਨਦਾਰ ਕਹਿੰਦੇ ਇਹਨਾਂ ਕੋਲ ਸੌ ਸੌ ਹੀ ਆ, ਦੋ ਦੋ ਸੌ ਹੀ ਆ। ਆਹ ਦੇਖੋ ਅੱਜ ਖੋਲ ਤੇ ਗੱਫੇ, ਉਹ ਖੋਲਤੀਆਂ ਪਟਾਰੀਆਂ।
ਓਏ ਹੁਣ ਇੰਟਰਨੈਸ਼ਨਲ ਆ ਜਾਂਦੇ ਆ। ਓ ਐਨ ਆਰ ਆਈ ਵੀਰ, ਓਏ ਐਨ ਆਰ ਆਈ ਭੂਆ, ਕੈਨੇਡਾ ਵਾਲੀ ਭੂਆ, ਇੰਗਲੈਂਡ ਵਾਲੀ ਭੂਆ, ਉਹ ਨਿਊਜ਼ੀਲੈਂਡ ਵਾਲੀ ਚਾਚੀ, ਇੰਨੇ ਖੁਸ਼ ਕਰਨੀ, ਇੰਨੇ ਖੁਸ਼ ਕਰਨੀ ਆ।
ਅੱਛਾ ਰੇਟ ਸੁਣ ਲਓ, ਰੇਟ ਸੂਟ ਦਾ ਰੇਟ।
ਦੇਖੋ ਜੀ, ਰਾਇਲ ਕਲਾਸ ਸੂਟ ਹੈ। ਆ ਦੁਪੱਟੇ ਚੈੱਕ ਕਰਾ ਦਿਓ ਕੈਮਰੇ ਵਾਲੇ ਭਾਜੀ, ਆ ਹੈਂਡ ਵਰਕ ਹੋਇਆ, ਪਿਓਰ ਚਨੌਣ ਦਾ ਦੁਪੱਟਾ, ਵਰਕ ਚੈੱਕ ਕਰ ਲਓ। ਸੂਟ ਮੂੰਹੋਂ ਬੋਲਦਾ ਮੂੰਹੋਂ।
ਜਿਹੜੇ ਇਦਾਂ ਦੇ ਲਗਜ਼ਰੀ ਕੱਪੜੇ ਤੁਸੀਂ ਲੈਣੇ ਆ, ਦੋ ਲੱਖ ਰੁਪਏ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਲੈਣਾ ਇਦਾਂ ਹੈਵੀ ਬਰੀਆਂ ਦਾ, ਸਾਡੇ ਕੋਲ ਦੋ ਲੱਖ ਵਾਲਾ ਕੱਪੜਾ ਸਿਰਫ ਸੱਤਰ ਅੱਸੀ ਹਜ਼ਾਰ ਚ ਲੈ ਜਾਓ। ਐਡਾ ਵੱਡਾ ਫਰਕ ਕੱਢਤਾ। ਉਹ ਲੈ ਜਾਓ ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ। ਚਾਰ ਦਿਨ ਦੀ ਸੇਲ, ਚਾਰ ਦਿਨ ਦੀ ਸੇਲ, ਪੰਦਰਾਂ ਜੂਨ ਤੱਕ ਆ ਜਾਓ। Matu Shree Dastar Qadian ਪੰਜ ਮੀਟਰ ਸੂਟ ਲੈ ਜਾਓ ਸੌ ਰੁਪਏ ਦਾ ਇੱਕ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ। ਬਾਈ ਜੀ ਸੌ ਸੌ ਰੁਪਏ ਸੂਟ।
ਬਿਲਕੁਲ ਭਾਜੀ, ਉਹ ਕਰੇਬ ਦਾ ਸੂਟ ਆ ਗਿਆ ਡਿਜੀਟਲ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਉਹ ਰੰਗ ਜਿੰਨੇ ਮਰਜ਼ੀ ਲੈ ਲਓ।
ਦੇਖੋ ਜੀ, ਬਾਜ਼ਾਰ ਦੇ ਵਿੱਚ ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਦਾ ਵਿਕਦਾ ਸੂਟ ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਪੰਜ, ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ। ਪੰਦਰਾਂ ਜੂਨ, ਪੰਦਰਾਂ ਜੂਨ, ਪੰਦਰਾਂ ਜੂਨ ਤੱਕ ਆ ਜਾਓ, ਕਰ ਦਿਆਂਗੇ ਵੱਡੇ ਫਾਇਦੇ। ਚਾਰ ਦਿਨ ਲੈ ਜਾਓ ਸੌ ਰੁਪਏ।
All over suit, all over suit, all over suit ਭਾਜੀ। ਆ ਫੜੋ ਕੱਪੜਾ, ਆ ਚੱਕੋ। ਨਾ ਕਿ ਨਾ ਇਹਨੂੰ ਕੁਛ ਹੋਣਾ ਤੱਕ ਨਹੀਂ, ਕੱਪੜਾ ਇੰਨਾ ਦਮਦਾਰ ਹੈ।
ਦੇਖੋ ਸੌ ਰੁਪਏ ਦੀ ਫੁੱਲ ਗਾਰੰਟੀ, ਨਾ ਕੋਈ ਦਵੇ ਨਾ ਕੋਈ ਦੇ ਹੋਵੇ ਨਾ ਕਿਸੇ ਨੇ ਦੇਣਾ। ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਦੋ ਸੌ ਰੁਪਏ, ਦੋ ਸੌ ਰੁਪਏ ਦੁਪੱਟੇ ਦੇ ਨਾਲ ਸੂਟ ਦੋ ਸੌ ਰੁਪਏ। ਓਏ ਕਰੇਬ ਦਾ ਸੂਟ ਹੈ, ਆ ਚੱਕੋ ਦੋ ਸੌ ਰੁਪਏ ਜੇ। ਉਹ ਡਿਜ਼ਾਈਨ ਚੈੱਕ ਕਰ ਲਓ, ਦੋ ਸੌ ਰੁਪਏ ਦਾ ਸੂਟ ਹੈ, ਆਲ ਓਵਰ ਸੂਟ ਦੋ ਸੌ ਰੁਪਏ ਦਾ, ਕਿਸੇ ਤੋਂ ਦੇ ਨਹੀਂ ਹੋਣਾ। ਇਹ Matu Shree Dastar Qadian ਇਤਿਹਾਸ ਦੇ ਪੰਨਿਆਂ 'ਚ ਨਾਮ ਲਿਖਿਆ ਗਿਆ, ਵੱਡੀ ਸੇਲ।
ਲਓ ਜੀ, ਬਾਜ਼ਾਰ ਦੇ ਵਿੱਚ ਕੋਈ ਕਹਿੰਦਾ ਹਜ਼ਾਰ ਰੁਪਏ ਦੀ ਬੈੱਡ ਸ਼ੀਟ, ਕੋਈ ਕਹਿੰਦਾ ਅੱਠ ਸੌ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ, ਲੈ ਜਾਓ ਢਾਈ ਸੌ ਰੁਪਏ 'ਚ ਡਬਲ ਬੈੱਡ ਸ਼ੀਟ, ਸਰਾਣੇ ਕਵਰ ਨਾਲ, ਰੰਗ ਬਹੁਤ ਦੇ ਦਿਆਂਗੇ। ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ।
ਉਹ ਸੂਟ ਵੀ ਆ ਗਿਆ ਢਾਈ ਸੌ ਦਾ।
ਆਹ ਦੇਖੋ ਜੀ, ਬਾਜ਼ਾਰਾਂ 'ਚ ਜਾਓਗੇ ਕੋਈ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਸਾਡੇ ਕੋਲ ਆ ਜਾਓ ਅੱਠ ਅੱਠ ਸੌ ਵਾਲੇ ਸੂਟ ਵੀ ਲੈ ਜਾਓ ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ। ਦੇਖੋ ਦੁਪੱਟੇ ਕਿੰਨੇ ਸੋਹਣੇ, ਉਹ ਸੂਟਾਂ ਦੇ ਕੰਮ ਕਿੰਨੇ ਸੋਹਣੇ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਉਹ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਆ ਜਾਓ ਸਾਰੇ ਹੀ। ਬਹੁਤ ਵੱਡੇ ਫਾਇਦੇ। ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਪੰਦਰਾਂ ਹਜ਼ਾਰ ਚ ਦੇ ਕੇ ਭੇਜਾਂਗੇ, ਪੰਦਰਾਂ ਹਜ਼ਾਰ ਚ।
ਚੱਕੋ ਜੀ, ਉਹ ਚੈਲੰਜ ਵੱਡੇ ਵੱਡੇ, ਉਹ ਠੋਕ ਠੋਕ ਕੇ ਦਾਵੇ, ਉਹ ਰੇਟ ਉੱਤੇ ਲਿਖ ਕੇ ਲਾਤੇ ਢਾਈ ਢਾਈ ਸੌ ਦੇ, ਢਾਈ ਢਾਈ ਸੌ ਦੇ।
ਆਹ ਦੇਖੋ ਜੀ, ਇੱਕ ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ। ਬਾਜ਼ਾਰ 'ਚ ਸੱਤ ਸੌ ਰੁਪਏ ਦਾ ਸੂਟ ਸੱਤ ਸੌ ਦੇ ਕਰਤੇ ਦੋ, ਲੈ ਜਾਓ ਸਾਢੇ ਤਿੰਨ ਸੌ ਚ, ਸਾਢੇ ਤਿੰਨ ਸੌ ਦਾ ਸੂਟ। ਆ ਵੀ ਚੱਕੋ ਸਾਢੇ ਤਿੰਨ ਸੌ ਦਾ ਸੂਟ, ਆ ਵੀ ਚੱਕੋ ਸਾਢੇ ਤਿੰਨ ਸੌ ਦਾ ਸੂਟ। ਮਤਲਬ ਰਿਕਾਰਡ ਤੋੜ ਦਿੱਤੇ ਆ, ਵੱਡੇ ਫਾਇਦੇ ਕਰੀ ਜਾਂਦੇ ਆ।
ਉਹ ਜਮਾਂ ਚੱਕ ਤੇ, ਉਹ ਚੱਕ ਤੇ, ਚੱਕ ਤੇ, ਚੱਕ ਤੇ, ਫੱਟੇ ਚੱਕ ਤੇ ਕਾਦੀਆਂ ਵਾਲਿਓ, ਫੱਟੇ ਚੱਕ ਤੇ। ਰੇਟ ਦੇਖੋ, ਸੂਟ ਦੇਖੋ, ਉਹ ਬਾਜ਼ਾਰਾਂ 'ਚ ਹਜ਼ਾਰ ਰੁਪਏ ਦਾ, ਇੱਥੇ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਦੇਖੋ ਜੀ, ਸਾਡੇ ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਵੀ ਕਰਤੇ ਫਾਇਦੇ। ਉਹ ਬਾਜ਼ਾਰ 'ਚ ਜਿਹੜਾ ਲੈਂਦੇ ਹੋ ਗੀਜ਼ਾ ਕਾਟਨ ਦਾ ਪੰਦਰਾਂ ਸੌ ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ ਸੱਤ ਸੌ ਦੇ ਦੋ ਦਵਾਂਗੇ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ, ਇੱਕ ਦੇ ਨਾਲ ਇੱਕ ਫ੍ਰੀ ਕਰਤਾ। ਸੱਤ ਸੌ ਦੇ ਦੋ, ਇੱਕ ਪਾ ਦੂਜਾ ਧੋ।
ਚਾਰ ਦਿਨ, ਚਾਰ ਦਿਨ ਮਿਲਣਾ, ਪੰਜਵੇਂ ਦਿਨ ਨਹੀਂ ਮਿਲਣਾ, ਪੰਜਵੇਂ ਦਿਨ ਨਹੀਂ ਮਿਲਣਾ, ਚਾਰ ਦਿਨ ਮਿਲਣਾ। ਇਹ ਕੁੜਤਾ ਪਜਾਮਾ ਚਾਰ ਦਿਨ ਮਿਲਣਾ। ਉਹ ਤਿੰਨ ਤਿੰਨ ਹਜ਼ਾਰ ਵਾਲੇ ਵੀ ਹੁਣ ਪੰਦਰਾਂ ਪੰਦਰਾਂ ਸੌ ਚ ਕਰਤੇ, ਦੋ ਦੋ ਹਜ਼ਾਰ ਵਾਲੇ ਹਜ਼ਾਰ ਹਜ਼ਾਰ ਰੁਪਈਏ ਚ ਠੋਕ ਕੇ ਦੇਤੇ।
ਆ ਲਓ ਜੀ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਪੰਜ ਪੰਜ ਸੌ ਚ, ਪੰਜ ਪੰਜ ਸੌ ਚ ਜੀ, ਪੰਜ ਪੰਜ ਸੌ ਚ। ਟੌਪ ਦਾ ਕੱਪੜਾ, ਟੌਪ ਦੀ ਕੁਆਲਿਟੀ, ਚਾਹੇ ਬਜ਼ੁਰਗਾਂ ਲਈ ਲੈ ਜਾਓ, ਚਾਹੇ ਮਿਡਲ ਲਈ ਲੈ ਜਾਓ, ਚਾਹੇ ਕੁੜੀਆਂ ਲਈ ਲੈ ਜਾਓ, ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ।
ਚੱਕੋ ਜੀ, ਚੱਕੋ, ਚੱਕੋ, ਟਾਈ ਐਂਡ ਡਾਈ ਸੂਟ ਚੱਕੋ। ਉਹ ਦੁਪੱਟਾ ਚੈੱਕ ਕਰਾ ਦਿਓ ਭਾਜੀ, ਇੱਕ ਦੋ ਢਾਈ ਮੀਟਰ ਦਾ ਦੁਪੱਟਾ, ਸੂਟ ਬਾ ਕਮਾਲ ਸੂਟ, ਟਾਈ ਐਂਡ ਡਾਈ ਦਾ ਸੂਟ ਬਾਜ਼ਾਰ 'ਚ ਆ ਥਾਪੀ ਠੋਕ ਕੇ ਚੈਲੰਜ ਕਰਕੇ ਕਹਿੰਦਾ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਅੰਕਲ ਓਮ Qadian ਸਾਢੇ ਸੱਤ ਸੌ ਦਾ, ਪੰਦਰਾਂ ਸੌ ਦੇ ਦੋ ਦਿੰਦਾ ਪਿਆ।
ਦੇਖੋ ਜੀ, ਦੁਕਾਨਦਾਰ ਕਹਿੰਦੇ ਦੋ ਹਜ਼ਾਰ ਰੁਪਈਆ ਲੈਣਾ ਕਰਕੇ ਫਰੰਟ ਬੜਾ ਹੈਵੀ ਆ, ਕਢਾਈਆਂ ਕੱਢੀਆਂ ਆ, ਪਹੁੰਚਿਆਂ ਦੇ ਕੰਮ ਬੜਾ ਸੋਹਣਾ ਕੀਤਾ, ਮਾਡਲ ਵਾਲਾ ਸੂਟ ਆ, ਦੁਪੱਟਾ ਵੀ ਟੌਪ ਦਾ। ਉਹ ਇੱਥੇ ਦੋ ਹਜ਼ਾਰ ਵਾਲਾ ਸੂਟ ਸਿਰਫ ਅੱਠ ਸੌ ਪੰਜਾਹ ਚ ਲੈ ਜਾਓ। ਦੋ ਹਜ਼ਾਰ ਵਾਲਾ ਸੂਟ ਅੱਠ ਸੌ ਪੰਜਾਹ ਚ, ਚਾਰ ਦਿਨ ਪੰਦਰਾਂ ਜੂਨ ਤੱਕ ਆ ਜਾਓ, ਵੱਡੇ ਫਾਇਦੇ ਕਰਕੇ ਭੇਜਾਂਗੇ।
ਧੂੜਾਂ ਪੱਟਤੀਆਂ। ਉਹ ਸੂਟ ਚੈੱਕ ਕਰੋ, ਉਹ ਕਢਾਈ ਚੈੱਕ ਕਰ ਲੋ ਭੈਣੋ, ਆ ਜਾਓ ਹੁਣ। ਇਹ ਤਿੰਨ ਹਜ਼ਾਰ ਦਾ ਨਹੀਂ ਹੈ, ਇੱਕ ਹਜ਼ਾਰ, ਇੱਕ ਹਜ਼ਾਰ, ਚਾਰ ਦਿਨ ਇੱਕ ਹਜ਼ਾਰ।
ਲਓ ਜੀ, ਇੱਕ ਹਜ਼ਾਰ ਤੋਂ ਵੀ ਘੱਟ ਕਰਤਾ। ਓਏ ਸਾਢੇ ਅੱਠ ਸੌ ਦਾ ਸੂਟ ਅੱਠ ਸੌ ਪੰਜਾਹ ਦਾ ਸੂਟ ਕਰਤਾ ਜੀ, ਅੱਠ ਸੌ ਪੰਜਾਹ ਦਾ ਸੂਟ। ਆਹ ਦੇਖੋ ਮਾਡਲ ਵਾਲੀਆਂ ਚੀਜ਼ਾਂ, ਟੌਪ ਟੌਪ ਦੇ ਗਹਿਣੇ। ਮੈਂ ਕਿਹਾ ਭੁੱਖ ਲਹਿੰਦੀ ਭੁੱਖ ਸੂਟ ਦੇਖ ਕੇ। ਆਹ ਦੁਪੱਟਿਆਂ ਦੇ ਨਾਲ ਰੇਟ ਪਤਾ ਕਰ ਲਿਓ, ਪੱਚੀ ਸੌ ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਿਰਫ ਇੱਕ ਹਜ਼ਾਰ, ਇੱਕ ਹਜ਼ਾਰ ਰੁਪਏ ਦੇ ਵਿੱਚ। ਰੰਗ ਦੇਖੋ, ਡਿਜ਼ਾਈਨ ਦੇਖੋ, ਕੁੜੀਆਂ ਵਾਲੇ, ਮਾਡਲ ਵਾਲੇ। ਮੈਂ ਕਿਹਾ ਵਿਆਹ ਸ਼ਾਦੀ ਦਾ ਕੱਪੜਾ ਲੈਣ ਵਾਲਿਆਂ ਦੇ ਲੱਖਾਂ ਰੁਪਈਏ ਬਚ ਰਹੇ ਆ। ਵਿਆਹ ਭਾਵੇਂ ਤੁਹਾਡਾ ਹੈਗਾ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਓਏ ਹੁਣੇ ਹੀ ਆ ਜਾਓ। ਵਿਆਹਾਂ ਸ਼ਾਦੀਆਂ ਵਾਲੇ ਕੱਪੜਿਆਂ ਤੇ ਵੀ ਸੇਲ ਲਾਤੀ ਆ, ਕਢਾਈਆਂ ਵਾਲੇ ਸੂਟਾਂ ਦੇ ਉੱਤੇ ਰੇਟਾਂ ਦੇ ਰਿਕਾਰਡ ਤੋੜਤੇ ਆ। ਦੁਪੱਟੇ ਦੇਖੋ, ਸੂਟ ਦੇਖੋ, ਡਿਜ਼ਾਈਨ ਦੇਖੋ।
ਉਹ ਬਨਾਰਸੀ ਸੂਟ ਆ ਗਏ ਬਨਾਰਸੀ, ਉਹ ਬਨਾਰਸੀ ਦੁਪੱਟੇ ਚੈੱਕ ਕਰੋ, ਉਹ ਬਨਾਰਸੀ ਕਮੀਜ਼ ਚੈੱਕ ਕਰੋ। ਉਹ ਦਾਜਵਰੀ ਵਾਲਿਓ, ਉਹ ਭੈਣੋ ਭਰਾਵੋ, ਉਹ ਸਰਦਾਰ ਵੀਰੋ, ਹੁਣ ਤੁਹਾਡੀ ਲੁੱਟ ਨਹੀਂ ਹੋਣੀ। ਆਮ ਦੁਕਾਨਦਾਰਾਂ ਕੋਲੇ ਜਾ ਕੇ ਉਹ ਤਿੰਨ ਤਿੰਨ ਲੱਖ ਦੀ, ਉਹ ਡੇਢ ਡੇਢ ਲੱਖ ਦੀ ਵਰੀ ਬਣਦੀ ਸੀ। ਉਸ ਸਰਦਾਰ ਵੀਰ ਦਾ, ਉਸ ਪਿਓ ਦਾ ਆ ਫਾਇਦਾ ਕਰਨ ਲੱਗਾ ਕਾਦੀਆਂ ਦੇ ਵਿੱਚ ਮਾਤੂ ਸ਼੍ਰੀ ਪੰਜਾਹ ਹਜ਼ਾਰ 'ਚ, ਪੰਜਾਹ ਹਜ਼ਾਰ 'ਚ ਵਰੀ ਬਣਾ ਕੇ ਦੇਵਾਂਗੇ।
ਲਓ ਜੀ, ਡੇਢ ਦੋ ਲੱਖ ਵਾਲਾ ਕੱਪੜਾ ਪੰਜਾਹ ਹਜ਼ਾਰ ਚ ਕਰਤਾ। ਓਏ ਸੂਟ ਦੇਖੋ, ਚਮਕ ਦਮਕ ਦੇਖੋ, ਕਢਾਈਆਂ ਪਹੁੰਚਾਂ ਦੇ ਵੀ ਕਰਤੀਆਂ, ਦੁਪੱਟੇ ਵੀ ਟੋਕ ਕੇ ਲਾਤੇ ਆ। ਆ ਤੁਸੀਂ ਰੇਟ ਦੇਖ ਲਓ, ਆ ਦੇਖੋ ਰੇਟ, ਓਏ ਰੇਟ ਨੇੜੇ ਕਰਕੇ ਦੇਖੋ ਰੇਟ ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ, ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ। ਸਾਢੇ ਅੱਠ ਸੌ ਰੁਪਏ ਦੇ ਵਿੱਚ ਇਦਾਂ ਦੇ ਹੈਵੀ ਹੈਵੀ ਸੂਟ ਦੇ ਤੇ ਆ ਜੀ, ਹੈਵੀ ਹੈਵੀ।
ਚੱਕੋ ਜੀ, ਵਰਕ ਚੈੱਕ ਕਰ ਲਓ। ਹੁਣ ਦਾਜ ਵਰੀ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹ ਕਿਤੋਂ ਵਿਆਜ ਤੇ ਪੈਸੇ ਲੈਣ ਦੀ ਲੋੜ ਨਹੀਂ, ਓਏ ਆੜ੍ਹਤੀਏ ਤੋਂ ਪੈਸੇ ਚੱਕਣ ਦੀ ਲੋੜ ਨਹੀਂ। ਸਰਦਾਰ ਜੀ, ਪੰਜਾਹ ਹਜ਼ਾਰ 'ਚ ਦਾਜ ਵਰੀ ਦਾ ਕੱਪੜਾ ਕਾਦੀਆਂ 'ਚੋਂ ਲੈ ਜਾਓ।
ਦੇਖੋ ਜੀ, ਦੂਰਬੀਨਾਂ ਲਾ ਲਾ ਕੇ ਘੁੰਮ ਲਓ, ਨਿਗਾਹ ਦੀਆਂ ਐਨਕਾਂ ਲਾ ਲਾ ਘੁੰਮ ਲਓ, ਤਿੰਨ ਹਜ਼ਾਰ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਅਸੀਂ ਠੋਕ ਕੇ ਗਰੰਟੀ ਲੈਨੇ ਆ, ਤਿੰਨ ਹਜ਼ਾਰ ਵਾਲਾ ਸੂਟ ਇੱਕ ਹਜ਼ਾਰ ਚ ਦਵਾਂਗੇ, ਇੱਕ ਹਜ਼ਾਰ ਚ ਦਵਾਂਗੇ, ਸਿਰਫ ਇੱਕ ਹਜ਼ਾਰ ਚ ਦਵਾਂਗੇ।
ਚੈੱਕ ਕਰੋ ਜੀ, ਚਨੌਣ ਦੇ ਦੁਪੱਟੇ, ਕਰੇਵ ਦੇ ਸੂਟ ਕਢਾਈ ਵਾਲੇ, ਆ ਨੈਚੁਰਲ ਕਰੇਵ ਹੈ, ਇਹ ਦਾਜਵਰੀ ਵਾਲੇ ਸੂਟ ਹੈ। ਚਾਹੇ ਭੂਆ ਨੂੰ ਲਾ ਕੇ ਦੇਣਾ, ਚਾਹੇ ਚਾਚੀ ਨੂੰ, ਚਾਹੇ ਮਾਮੀ ਨੂੰ, ਇਹ ਤਿੰਨ ਹਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ। ਬਾਰਾਂ ਸੌ ਪਝੱਤਰ ਦਾ, ਬਾਰਾਂ ਸੌ ਪਝੱਤਰ ਦਾ, ਬਾਰਾਂ ਸੌ ਪਝੱਤਰ ਦਾ।
ਦੇਖੋ ਜੀ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਸਾਰੀਆਂ ਹੀ ਖੁਸ਼ ਕਰਤੀਆਂ Matu Shree Dastar ਨੇ। ਰੰਗ ਦੇਖੋ, ਡਿਜ਼ਾਈਨ ਦੇਖੋ, ਹਰ ਇੱਕ ਤਰ੍ਹਾਂ ਦੀ ਵੈਰਾਈਟੀ। ਉਹ ਵਿਆਹਾਂ ਸ਼ਾਦੀਆਂ ਦਾ ਕੱਪੜਾ, ਦਾਜ ਦਾ ਕੱਪੜਾ ਜਿਹਨੇ ਲੈਣਾ, ਸਾਡੇ ਤੋਂ ਸਸਤਾ ਨਹੀਂ ਕਿਸੇ ਨੇ ਦੇਣਾ, ਨਾ ਕਿਸ ਤੋਂ ਦੇ ਹੋਣਾ। ਡਿਜ਼ਾਈਨ ਵੀ ਨਵੇਂ ਦਵਾਂਗੇ, ਬਾਜ਼ਾਰ ਨਾਲੋਂ ਰੇਟ ਵੀ ਘੱਟ ਦਵਾਂਗੇ। ਕਾਲਾ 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 ਸੂਟ ਵੀ ਦਵਾਂਗੇ। ਆਹ ਦੇਖੋ ਬਲੈਕ ਸੂਟ।
ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਚੈੱਕ ਭਾਜੀ, ਘੇਰੇ ਆ ਤੇ ਕਢਾਈ, ਵਰਕ ਸ਼ਾਨਦਾਰ, ਰੇਟ ਬੋਲੋ ਕਰਾ ਦੀ।
ਬਾਈ ਜੀ ਮੈਂ ਤਾਂ ਹੈਰਾਨ, ਮੈਨੂੰ ਲੱਗਾ ਪੰਤਾਲੀ ਸੌ ਰੁਪਈਆ ਹੋਣਾ, ਇਹਦਾ ਬਾਈ ਤੇਈ ਸੌ ਦੇ ਵਿੱਚ ਦੇਈ ਜਾਂਦੇ ਹੋ ਤੁਸੀਂ।
ਬਿਲਕੁਲ ਦਈ ਜਾਂਦੇ ਆ ਜੀ, ਦਈ ਜਾਂਦੇ, ਨੇਰੀਆਂ ਬੰਨੀਆਂ ਪਈਆਂ। ਉਹ ਚੈੱਕ ਕਰੋ ਭਾਜੀ, ਗ੍ਰੀਨ ਕਲਰ ਦਾ ਸੂਟ ਹੈ, ਨਾਲ ਵਰਕ ਕੱਪੜੇ ਤੇ ਹੈ, ਕਢਾਈ ਵੀ ਜ਼ਬਰਦਸਤ ਹੈ, ਦੁਪੱਟਾ ਸ਼ਾਨਦਾਰ ਹੈ। ਰੇਟ ਪੰਜ ਹਜ਼ਾਰ, ਅਸੀਂ ਦੇਣਾ ਪੱਚੀ ਸੌ ਦਾ, ਠੋਕ ਕੇ ਦੇਣਾ ਜੀ।
ਲਓ ਵੀ, ਜਿਹਨੇ ਆਪਣੀ ਮਿੰਦੋ ਭੂਆ ਖੁਸ਼ ਕਰਨੀ ਅਮਰੀਕਾ ਵਾਲੀ, ਆਹ ਦੇਖੋ ਵੱਡੇ ਵੱਡੇ ਫਾਇਦੇ। ਉਹ ਭੂਆ ਵੀ ਖੁਸ਼ ਕਰ ਲਿਓ, ਓਏ ਆਹ ਫਗਵਾੜੇ ਵਾਲੀ ਭੈਣ ਵੀ ਖੁਸ਼ ਕਰ ਲਿਓ, ਓਏ ਆਹ ਤੁਸੀਂ ਤੱਗਣਾ, ਜੰਡਿਆਲਾ, ਬਡਾਲਾ ਸਾਰੇ ਖੁਸ਼ ਕਰ ਦਿਓ, ਕਿਉਂਕਿ ਵੈਰਾਈਟੀਆਂ ਚੈੱਕ ਕਰ ਲਓ ਭਾਈ। ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਤੋਹਫੇ ਉਹ ਨਹੀਂ ਮਿਲਣੇ, ਉਹ ਨਹੀਂ ਮਿਲਣੇ ਵੀਰੋ ਜੋ ਦੇਈ ਜਾਂਦੇ ਹੋ। ਓਏ ਆਹ ਦੇਖੋ, ਹਰ ਇੱਕ ਚੀਜ਼ ਟੌਪ ਟੌਪ ਦੀ ਚਿਣ ਚਿਣ ਕੇ ਲਾਤੇ ਆ। ਵੈਰਾਈਟੀਆਂ ਦੇਖੋ, ਉਹ ਦੁਕਾਨਦਾਰ ਕਹਿੰਦੇ ਇਹਨਾਂ ਕੋਲ ਸੌ ਸੌ ਹੀ ਆ, ਦੋ ਦੋ ਸੌ ਹੀ ਆ। ਆਹ ਦੇਖੋ, ਅੱਜ ਖੋਲ ਤੇ ਗੱਫੇ, ਉਹ ਖੋਲਤੀਆਂ ਪਟਾਰੀਆਂ। ਸਾਡੇ ਕੋਲ ਸੌ ਦਾ ਸੂਟ ਹੈਗਾ, ਸਾਡੇ ਕੋਲ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਵੀਹ, ਪੱਚੀ ਪੱਚੀ ਹਜ਼ਾਰ ਦੇ ਸੂਟ ਵੀ ਹੈਗੇ ਆ। ਅਸੀਂ ਲੋਕਾਂ ਦੇ ਫਾਇਦੇ ਕਰਨੇ ਆ। ਅਸੀਂ ਸਸਤੇ ਸੂਟਾਂ 'ਚ ਦੋ ਦੋ ਰੁਪਏ, ਪੰਜ ਪੰਜ ਰੁਪਏ ਦੇ ਮਾਰਜਨ ਤੇ ਵੇਚ ਰਹੇ ਆ ਕੱਪੜਾ। ਐਦਾਂ ਦੇ ਸੂਟਾਂ 'ਚ ਕਿਸੇ 'ਚ ਪੰਜਾਹ ਰੁਪਏ ਕਮਾ ਰਹੇ ਆ, ਕਿਸੇ 'ਚ ਸੌ ਰੁਪਈਆ ਕਮਾ ਰਹੇ ਆ। ਅਸੀਂ ਬਾਕੀ ਦੁਕਾਨਦਾਰਾਂ ਵਾਂਗੂ ਐਦਾਂ ਨਹੀਂ ਕਰਦੇ ਬਈ ਚਾਰ ਹਜ਼ਾਰ ਦਾ ਸੂਟ ਆਇਆ ਤਾਂ ਵੇਚੋ ਜੀ ਪਚਾਸੀ ਸੌ ਦਾ, ਵੇਚੋ ਨੌ ਹਜ਼ਾਰ ਦਾ। ਨਾ, ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਆ, ਲੋਕਾਂ ਦੇ ਫਾਇਦੇ ਕਰਨੇ ਆ।
ਦੇਖੋ ਜੀ ਦੇਖੋ, ਚਾਹੇ ਤੁਸੀਂ ਟਾਂਡੇ ਦੇ, ਚਾਹੇ ਦਸੂਏ ਦੇ, ਚਾਹੇ ਮੁਕੇਰੀਆਂ ਦੇ, ਉਹ ਚਾਹੇ ਪਠਾਨਕੋਟ ਦੇ ਹੋ, ਆ ਜਾਓ ਕਾਦੀਆਂ, ਕਿਉਂਕਿ ਕਾਦੀਆਂ ਦੇ ਵਿੱਚ ਦਾਜਵਰੀ ਵਾਲੇ ਸੂਟ, ਕਰੇਬ ਦੇ ਸੂਟ, ਪਾੜਾ ਸਿਲਕ ਦੇ ਸੂਟ, ਔਰਗੈਂਜਾ ਦੇ ਸੂਟ, ਹੈਵੀ ਹੈਵੀ ਦੁਪੱਟੇ ਵਾਲੇ ਅੱਧ ਮੁੱਲ 'ਚ ਮਿਲਦੇ ਆ।
ਲਓ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਹੁਣ ਕਿਤੇ ਜਾਣ ਦੀ ਨਹੀਂ ਲੋੜ, ਸਾਡੇ ਕੋਲ ਵੈਰਾਈਟੀਆਂ ਆ ਗਈਆਂ ਬਥੇਰੀਆਂ। ਬਟਾਲੇ ਜਾਣ ਦੀ ਲੋੜ ਨਹੀਂ ਤੁਹਾਨੂੰ, ਉਹ ਤੁਹਾਨੂੰ ਹੋਰ ਕਿਸੇ ਭੋਗਪੁਰ ਟਾਂਡੇ ਜਾਣ ਦੀ ਲੋੜ ਨਹੀਂ, ਤੁਹਾਨੂੰ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਉਹ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ। ਆ ਜਾਓ Matu Shree Dastar, Qadian Qadian Qadian, ਲੈ ਜਾਓ ਫਰੀ ਦੇ ਪਾ।
ਓਏ ਆ ਜਾਓ, ਓਏ ਐਨ ਆਰ ਆਈ ਆ ਜਾਓ, ਓਏ ਹੁਣ ਇੰਟਰਨੈਸ਼ਨਲ ਆ ਜਾਂਦੇ ਆ। ਓਏ ਐਨ ਆਰ ਆਈ ਵੀਰ, ਓਏ ਐਨ ਆਰ ਆਈ ਭੂਆ, ਕੈਨੇਡਾ ਵਾਲੀ ਭੂਆ, ਇੰਗਲੈਂਡ ਵਾਲੀ ਭੂਆ, ਓ ਨਿਊਜ਼ੀਲੈਂਡ ਵਾਲੀ ਚਾਚੀ, ਇੰਨੇ ਖੁਸ਼ ਕਰਨੀ, ਇੰਨੇ ਖੁਸ਼ ਕਰਨੀ ਆ।
ਅੱਛਾ, ਰੇਟ ਸੁਣ ਲਓ, ਰੇਟ ਸੂਟ ਦਾ ਰੇਟ ਕਿੰਨਾ ਰੇਟ ਆ ਬਾਜ਼ਾਰ ਦਾ? ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ। ਅਸੀਂ ਰੇਟ ਦੱਸਾਂਗੇ ਜਦੋਂ ਸਾਡੇ ਕੋਲ ਆ ਕੇ ਚਾਹ ਦਾ ਕੱਪ ਪੀਓਗੇ, ਕਿਉਂਕਿ ਸੂਟਾਂ ਦੇ ਵਿੱਚ ਫਾਇਦੇ ਬਹੁਤ ਵੱਡੇ ਕਰ ਰਹੇ ਆ। ਇਹ ਸੂਟ ਰਾਣੀਆਂ ਮਹਾਰਾਣੀਆਂ ਪਾਉਂਦੀਆਂ, ਟੌਪ ਟੌਪ ਦੇ ਘਰਾਂ ਦੀਆਂ ਬੀਬੀਆਂ ਪਾਉਂਦੀਆਂ, ਪਰ Matu Shree Dastar ਤੇ ਆ ਜਾਓ, ਸਾਡੀਆਂ ਆਮ ਘਰਾਂ ਦੀਆਂ ਭੈਣਾਂ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੁਹੱਲਿਆਂ ਦੀਆਂ, ਸਾਰੀਆਂ ਦੀਆਂ ਟੋਰਾਂ ਕਰ ਦੇਣੀਆਂ।
ਦੇਖੋ ਜੀ, ਰਾਇਲ ਕਲਾਸ ਸੂਟ ਹੈ। ਆਹ ਦੁਪੱਟੇ ਚੈੱਕ ਕਰਾ ਦਿਓ ਕੈਮਰੇ ਵਾਲੇ ਭਾਜੀ, ਆਹ ਹੈਂਡ ਵਰਕ ਹੋਇਆ, ਪਿਓਰ ਚਨੌਣ ਦਾ ਦੁਪੱਟਾ, ਵਰਕ ਚੈੱਕ ਕਰ ਲਓ। ਸੂਟ ਮੂੰਹੋਂ ਬੋਲਦਾ, ਮੂੰਹੋਂ।
ਆਹ ਦੇਖੋ ਜੀ, ਰੰਗ ਚੈੱਕ ਕਰ ਲਓ, ਆਹ ਰੰਗ ਹਰ ਕੋਈ ਪਸੰਦ ਕਰਦਾ। ਫਰੰਟ ਦੇਖੋ, ਘੇਰਾ ਦੇਖੋ, ਉਹ ਦੁਪੱਟੇ ਤੇ ਹੋਇਆ ਕੰਮ ਦੇਖੋ, ਸ਼ਾਨਦਾਰ ਕੰਮ ਦੇਖੋ। ਤੁਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹੋ, ਉਹ ਤੁਸੀਂ ਬੁੱਕਲ ਮਾਰੋਗੇ, ਤੁਹਾਡਾ ਸਿਰ ਵੀ ਢੱਕਦਾ ਆ। ਦੁਪੱਟੇ ਖੁੱਲੇ ਡੁੱਲੇ ਦੇ ਰਹੇ ਆ। ਇੱਥੇ ਮਾਝੇ ਦੇ ਭਾਊਆਂ ਦੀ ਇੱਕ ਗੱਲ ਆ, ਕਹਿੰਦੇ ਵੀ ਪੈਸੇ ਦੀ ਪਰਵਾਹ ਨਹੀਂ ਕਰਨੀ ਵੀਰੋ, ਸਾਡੀਆਂ ਬੀਬੀਆਂ ਦੀਆਂ ਟੌਰਾਂ ਕੱਢ ਦਿਓ। ਆਹ ਦੇਖੋ ਤਾਂ, ਐਦਾਂ ਦਾ ਸੂਟ ਪਾਇਆ ਹੋਵੇ ਤੇ ਮਹਾਰਾਣੀ ਪ੍ਰਨੀਤ ਕੌਰ ਵਾਂਗ ਲੱਗੂਗੀਆਂ ਕਿ ਨਹੀਂ ਲੱਗੂਗੀਆਂ? ਦੱਸੋ, ਬਾਹਾਂ ਖੜੀਆਂ ਕਰਕੇ ਲੱਗੂਗੀਆਂ ਨਾ? ਇਸ ਲਈ ਕਹਿੰਦਾ ਭਾਈ, ਫਾਇਦੇ ਕਰ ਰਹੇ ਆ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ। ਦੁਪੱਟੇ ਤੇ ਮਾਰੋ ਨਿਗਾਹ।
ਭਾਜੀ ਦਾਜ ਵਰੀ ਵਾਲਾ ਸੂਟ ਹੈ, ਹੈਵੀ ਹੈਵੀ ਸੂਟ ਹੈ ਵਰੀਆਂ ਵਾਲੇ। ਇਹ ਦਿਲਪ੍ਰੀਤ ਸੂਟ ਕਹਿੰਦੇ ਇਹਨੂੰ, ਇਹ ਦਿਲ ਮੋਹ ਲੈਂਦਾ ਵਾ।
ਦੇਖੋ ਜੀ, ਮੋਹਾਲੀ ਦੀ ਸਭ ਤੋਂ ਵੱਡੀ ਬੁਟੀਕ ਦਿਲਪ੍ਰੀਤ ਬੁਟੀਕ। ਉਹ ਦਿਲਪ੍ਰੀਤ ਬੁਟੀਕ ਨੂੰ ਪਿੱਛੇ ਕੱਢਤਾ ਸੀ ਕਿਉਂਕਿ ਸਾਡੇ ਕੋਲ ਚੀਜ਼ਾਂ ਟੌਪ ਟੌਪ ਦੀਆਂ ਆ ਗਈਆਂ, ਉਹ ਸਾਡੇ ਕੋਲ ਵੈਰਾਈਟੀਆਂ ਟੌਪ ਦੀਆਂ ਆ ਗਈਆਂ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ ਤੁਸੀਂ ਬੈਠੇ ਹੋ, ਜਰਮਨ ਤੁਸੀਂ ਬੈਠੇ ਹੋ, ਇਟਲੀ, ਮਤਲਬ ਜਿਹੜੇ ਮਰਜ਼ੀ ਕੰਟਰੀ 'ਚ ਬੈਠੇ ਹੋ, ਜਿਹੜੀ ਬੀਬੀ ਕਹਿੰਦੀ ਵੀ ਮੇਰੇ ਤਾਂ ਨੱਕ ਤੇ ਮੱਖੀ ਨਹੀਂ ਬੈਠ ਦਿੰਦੀ, ਬਈ ਮੈਨੂੰ ਚੀਜ਼ ਹੀ ਨਹੀਂ ਪਸੰਦ ਆਉਂਦੀ, ਚੈਲੰਜ ਕਰਦੇ ਆ ਆਪਣੀਆਂ ਭੈਣਾਂ ਨੂੰ ਬੜੀ ਬੇਨਤੀ ਦੇ ਨਾਲ, ਇੱਥੇ ਆ ਜਾਓ। ਦਸ ਸੂਟ ਖੋਲੂਗੇ, ਅੱਠ ਸੂਟ ਲਪੇਟ ਕੇ ਝੋਲੇ 'ਚ ਪਾ ਕੇ ਤੁਸੀਂ ਲੈਣਾ, ਕਹਿਣਾ ਹੈ ਆ ਵੀ ਮੇਰਾ, ਓਏ ਆ ਵੀ ਮੇਰਾ, ਆ ਵੀ ਮੇਰਾ, ਆ ਮੈਂ ਦੇ ਦੂੰਗੀ ਮਿੰਦੋ ਨੂੰ, ਆ ਮੈਂ ਦੇ ਦੂੰਗੀ ਸ਼ਿੰਦੋ ਨੂੰ, ਆ ਮੈਂ ਦੇ ਦੂੰਗੀ ਪਿੰਕੀ ਨੂੰ। ਮਤਲਬ ਹਰ ਇੱਕ ਚੀਜ਼ਾਂ ਤੁਹਾਡੇ ਪਸੰਦ ਦੀਆਂ ਆ।
ਭਾਜੀ ਖੁਸ਼ ਕਰ ਦੇਣੇ ਖੁਸ਼। ਆ ਸ਼ਿਮਰ ਦਾ ਸੂਟ ਹੈ, ਦੁਪੱਟਾ ਵੀ ਸ਼ਿਮਰ ਦਾ। ਇਹ ਸੂਟ ਪੱਚੀ ਪੱਚੀ ਹਜ਼ਾਰ ਦਾ ਦੁਕਾਨਦਾਰ ਵੇਚਦੇ ਆ, ਵੀਹ ਵੀਹ ਹਜ਼ਾਰ ਦਾ ਹੀ ਵੇਚਦੇ ਆ। ਇਹ ਉਹੀ ਸੂਟ ਹੈ, ਅੱਧ ਮੁੱਲ 'ਚ ਦਵਾਂਗੇ, ਕੋਈ ਪੰਜ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਦਸ ਹਜ਼ਾਰ, ਹੈਵੀ ਸੂਟ ਆ।
ਆ ਵੀ ਚੈੱਕ ਕਰ ਲਓ, ਤੁਹਾਨੂੰ ਪੰਜ ਪੰਜ ਹਜ਼ਾਰ, ਸੱਤ ਸੱਤ ਹਜ਼ਾਰ, ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ, unlimited design, unlimited design, unlimited stock ਆ ਗਿਆ। ਛੇਤੀ ਆ ਜਾਓ, ਆਉਣਾ ਕਾਦੀਆਂ ਆ, ਬਾਰ-ਬਾਰ ਕਹਿ ਰਹੇ ਆ, ਚਾਰ ਦਿਨ ਵੱਡੇ ਫਾਇਦੇ ਹੋਣੇ ਆ ਤੁਹਾਡੇ। ਪੰਦਰਾਂ ਜੂਨ ਤੱਕ ਆ ਜਾਓ, ਬਹੁਤ ਵੱਡੇ ਫਾਇਦੇ ਤੁਹਾਡੇ ਕਰਕੇ ਭੇਜ ਦੇਣੇ ਆ। ਤੁਸੀਂ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਇਹ ਪੰਜ ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਐਵੇਂ ਨਾ ਆਪਣਾ ਕੰਮ ਖਰਾਬ ਕਰ ਲਿਆ ਕਰੋ। ਆ ਇੱਕ ਵਾਰੀ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ ਚਾਰੇ ਪਾਸੇ, ਕਿੰਨਾ ਵੱਡਾ ਇਕੱਠ। ਓਏ ਲੋਕ ਦੂਰੋਂ ਦੂਰੋਂ ਆ ਗਏ ਆ, ਕਾਦੀਆਂ ਦੇ ਬਾਜ਼ਾਰ ਜਾਮ ਹੋ ਗਏ ਆ। ਲੋਕਾਂ ਨੇ ਬਟਾਲਾ ਜਾਣਾ ਬੰਦ ਕਰਤਾ, ਉਹ ਲੋਕਾਂ ਨੇ ਭੋਗਪੁਰ, ਟਾਂਡਾ, ਜਲੰਧਰ, ਮੁਕੇਰੀਆਂ, ਦਸੂਹਾ, ਅੰਮ੍ਰਿਤਸਰ ਜਾਣਾ ਬੰਦ ਕਰਤਾ। ਲੋਕੀ ਕਹਿੰਦੇ ਵੀ ਸਾਡੀ ਤਸੱਲੀ ਕਾਦੀਆਂ 'ਚ ਹੋ ਰਹੀ ਆ। ਦੇਖੋ ਕਿੱਡਾ ਵੱਡਾ ਰਸ਼ ਆ, ਭੈਣਾਂ ਦੂਰੋਂ ਦੂਰੋਂ ਆ ਗਈਆਂ, ਤੁਸੀਂ ਵੀ ਆ ਜਾਓ, ਕਦੇ ਪਿੱਛੇ ਨਾ ਰਹਿ ਜਾਓ। ਆਹ ਦੇਖੋ,
ਦੇਖੋ ਜੀ, ਸਭ ਤੋਂ ਵੱਡਾ ਫਾਇਦਾ ਕੀ ਹੈ? ਸੂਟ ਦੋ ਸੌ ਵਾਲਾ ਵੀ ਇੱਥੋਂ ਹੀ ਮਿਲਣਾ, ਪੰਜ ਹਜ਼ਾਰ ਵਾਲਾ ਵੀ ਇੱਥੋਂ ਮਿਲਣਾ, ਦਸ ਹਜ਼ਾਰ ਵਾਲਾ ਵੀ ਇੱਥੋਂ ਮਿਲਣਾ, ਲਹਿੰਗੇ, ਸ਼ਰਾਰੇ, ਗਰਾਰੇ, ਕੁੜਤੇ, ਪਜਾਮੇ, ਉਹ ਕੋਟ ਪੈਂਟ ਵੀ ਇੱਥੋਂ ਮਿਲਣੇ ਆ। ਓਏ ਵੀਹ ਵੀਹ ਹਜ਼ਾਰ ਵਾਲੇ ਕੋਟ ਪੈਂਟ ਤਿੰਨ ਹਜ਼ਾਰ ਚ ਸੀ ਕੇ ਦੇ ਦੇਣੇ ਟੂ ਪੀਸ।
ਪੰਜ ਪੰਜ ਹਜ਼ਾਰ ਵਾਲੇ ਕੋਟ ਤੇ ਪਜਾਮੇ ਪੰਦਰਾਂ ਪੰਦਰਾਂ ਸੌ ਦੇ ਦੇਣੇ ਆ, ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਸ਼ੇਰਵਾਨੀਆਂ ਪੈਂਹਠ ਸੌ ਦੇ ਦੇਣੇ ਆ, ਅੱਠ ਅੱਠ ਹਜ਼ਾਰ ਵਾਲੇ ਬਲੇਜ਼ਰ ਅਸੀਂ ਪੈਂਤੀ ਸੌ ਦੇ ਦਿੰਦੇ ਆ। ਸਾਰੇ ਹੀ ਫਾਇਦੇ ਜਿਹੜੇ ਇਦਾਂ ਦੇ ਲਗਜ਼ਰੀ ਕੱਪੜੇ ਤੁਸੀਂ ਲੈਣੇ ਆ, ਦੋ ਲੱਖ ਰੁਪਏ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਲੈਣਾ ਇਦਾਂ ਹੈਵੀ ਬਰੀਆਂ ਦਾ, ਸਾਡੇ ਕੋਲ ਦੋ ਲੱਖ ਵਾਲਾ ਕੱਪੜਾ ਸਿਰਫ ਸੱਤਰ ਅੱਸੀ ਹਜ਼ਾਰ ਚ ਲੈ ਜਾਓ। ਐਡਾ ਵੱਡਾ ਫਰਕ ਕੱਢਤਾ। ਉਹ ਸਾਡਾ ਸ਼ੋਰੂਮ ਵੀ ਆ, ਸਾਡੀ ਦੁਕਾਨ ਵੀ ਆ, ਇੱਥੇ ਹਰ ਕੋਈ ਆਉਂਦਾ, ਚਾਹੇ ਸੌ ਦਾ ਸੂਟ ਲੈ ਜਾਓ, ਚਾਹੇ ਦਸ ਹਜ਼ਾਰ ਦਾ ਲੈ ਜਾਓ, ਹਰ ਕਿਸੇ ਭੈਣ ਭਰਾ ਦਾ ਫਾਇਦਾ ਕਰਕੇ ਭੇਜਦੇ ਆ। ਹੁਣ ਹੋਰ ਪਾਸੇ ਨਾ ਜਾਇਆ ਕਰੋ, ਉਹ ਜਿਹੜਾ ਦੁਕਾਨਦਾਰ ਤੁਹਾਡਾ ਫਾਇਦਾ ਕਰਦਾ ਉਹਦੀ ਸਪੋਰਟ ਕਰਿਆ ਕਰੋ। ਜਦੋਂ ਤੁਸੀਂ ਦੁਕਾਨਦਾਰੀ ਸਪੋਰਟ ਕਰਦੇ ਆ, ਹੋਰ ਮੋਟੀਵੇਟ ਹੁੰਦਾ ਵੀ ਭਾਈ ਹੋਰ ਲੋਕਾਂ ਦਾ ਫਾਇਦਾ ਕਰੀਏ। ਸੂਟ ਲੈਣੇ ਤੁਸੀਂ, ਸਸਤੇ ਮਹਿੰਗੇ ਜਿੱਦਾਂ ਦੇ ਵੀ ਸ਼ਰਾਰੇ ਗਰਾਰੇ ਲਹਿੰਗੇ, ਤੁਸੀਂ ਕੋਟ ਪੈਂਟ ਲੈਣੇ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਪੱਗਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ। ਬਸ ਇੱਕ ਵਾਰੀ ਆਓ, ਦਿਓ ਸੇਵਾ ਦਾ ਮੌਕਾ, ਝੋਲੇ ਭਰ ਕੇ ਭੇਜਾਂਗੇ ਕੱਪੜੇ ਦੇ, ਇੰਨੇ ਕੇ ਪੈਸੇ ਲੈਣੇ ਆ, ਮਜ਼ਾ ਆ ਜਾਊਗਾ। ਬਾਰ-ਬਾਰ ਰਿਸ਼ਤੇਦਾਰ ਇੱਥੇ ਲੈ ਕੇ ਆਉਂਗੇ ਤੁਸੀਂ, ਇਸ ਗੱਲ ਦੀ ਗਾਰੰਟੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.